ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਦਾਸ ਵੱਲੋਂ ਗੁਰੂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਕਿ ਸਾਰੇ ਭੈਣ ਭਾਈ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਭਰਾਓ, ਤੇ ਇੱਥੇ ਕਮੈਂਟ ਕਰਕੇ ਆਪਣੀ ਰਾਏ ਵੀ ਦਿਆ ਕਰੋ। ਅੱਜ ਮੈਂ ਮਸਲਾ ਲੈ ਕੇ ਤੁਹਾਡੇ ਕੋਲ ਆਇਆ ਵਿਚਾਰਾ ਕਰਨ ਵਾਸਤੇ ਕਿ 1984 ਦੇ ਵਿੱਚ ਜਦੋਂ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ ਤੇ 376 ਬੰਦੇ ਫੜੇ ਗਏ ਸੀ, ਜਿਹੜੇ ਆਰਮੀ ਨੇ 6 ਮਹੀਨੇ ਆਪਣੇ ਕੈਂਪ 'ਚ ਅੰਮ੍ਰਿਤਸਰ ਰੱਖਿਆ, ਮੁੜ ਕੇ ਨਾਭੇ, ਕਈਆਂ ਨੂੰ ਲੁਧਿਆਣੇ, ਉਸ ਤੋਂ ਬਾਅਦ ਜੋਧਪੁਰ ਜੇਲ੍ਹ ਸ਼ਿਫਟ ਕਰ ਦਿੱਤਾ। ਉਹਦੇ ਵਿੱਚੋਂ ਕੁਝ ਬੰਦਿਆਂ ਨੂੰ ਸਹੂਲਤਾਂ ਮਿਲੀਆਂ, 40 ਬੰਦਿਆਂ ਨੂੰ। ਔਰ ਸਾਡੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਵਕੀਲ ਨੇ ਸਰਦਾਰ ਭਗਵੰਤ ਸਿੰਘ ਸਿਆਲਕਾ, ਇਹ ਮੈਨੂੰ ਨਹੀਂ ਪਤਾ ਕਿ ਸਿਆਲਕਾ ਸਾਹਿਬ ਨੇ ਕਿਸ ਆਧਾਰ ਤੇ ਇੱਕ ਪ੍ਰੈਸ ਨੂੰ ਬਿਆਨ ਦਿੱਤਾ ਸੀ ਕਿ ਜੋਧਪੁਰ ਜੇਲ੍ਹ ਵਿੱਚ ਜੇਲ੍ਹ ਦੇ ਬੇਕਸੂਰ ਸਿੱਖ ਨੌਜਵਾਨਾਂ ਨੂੰ ਤਿੰਨ ਦਹਾਕਿਆਂ ਬਾਅਦ ਇਨਸਾਫ ਮਿਲਿਆ। ਇਹ ਸਿਆਲਕਾ ਸਾਹਿਬ ਹੀ ਦੱਸ ਸਕਦੇ ਨੇ, ਕਿਉਂਕਿ ਇਹਨਾਂ ਨੇ ਪ੍ਰੈਸ ਨੂੰ ਬਿਆਨ ਦਿੱਤਾ ਸਿਆਲਕਾ ਸਾਹਿਬ ਨੇ। ਔਰ ਇਹ ਵੀ ਕਿਤੇ ਨਾ ਕਿਤੇ ਕਹਿ ਦਿੰਦੇ ਕਿ ਜਿਹੜੇ ਜੋਧਪੁਰੀਏ ਨਫਿੱਟ ਬੰਦੇ ਨੇ, ਨਖਿੱਧ ਬੰਦੇ ਨੇ, ਇਹਨਾਂ ਨੇ ਵੀ ਕਦੀ ਜੋਧਪੁਰੀਆਂ ਨੂੰ ਤਰਜੀਹ ਨਹੀਂ ਦਿੱਤੀ। ਇਹ ਤੁਹਾਨੂੰ ਸੰਗਤਾਂ ਨੂੰ ਸਿਰਫ ਸਿਆਲਕਾ ਸਾਹਿਬ ਹੀ ਦੱਸ ਸਕਦੇ ਆ ਕਿ ਕਿਹੜੇ ਜੋਧਪੁਰੀਆਂ ਨੂੰ ਇਨਸਾਫ ਦਵਾਇਆ, ਕਿ ਸਿਰਫ 40 ਬੰਦੇ ਸੀ? ਇਹ ਬੰਦੇ ਸੀ 376 ਦੇ ਵਿੱਚੋਂ 40 ਨੂੰ ਮਿਲੇ, ਬਾਕੀ ਰਹਿ ਗਏ 325। ਅੱਜ ਜੋਧਪੁਰੀਆਂ ਦੀ ਕੀ ਹਾਲਤ ਹੈ? ਤਿੰਨ ਕੁ ਬੰਦਿਆਂ ਦੇ ਮੈਂ ਪ੍ਰੂਫ ਲਿਆਂਦੇ ਤੇ ਵੀਡੀਓ ਵੀ ਆਪਣੀ ਸੋਸ਼ਲ ਮੀਡੀਆ ਤੇ ਪਾਈ ਹੈ। ਆਹ ਇੱਕ ਬੰਦਾ ਜੇ, ਇਹਦਾ ਆਧਾਰ ਕਾਰਡ ਇਹ ਆ ਭਗਵੰਤ ਸਿੰਘ, ਪਿਓ ਦਾ ਨਾਂ ਆਤਮਾ ਸਿੰਘ, ਪਿੰਡ ਫੂਲਕਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਦਾ। ਇਹ ਚੜ੍ਹਦੀ ਕਲਾ ਦੇ ਸਿੰਘ ਸੀ। ਨਾ ਇਹਨਾਂ ਦੇ ਬੱਚੇ ਨੂੰ ਨੌਕਰੀ ਤੇ ਨਾ ਇਹਨੂੰ ਨੌਕਰੀ, ਬਲਕਿ ਕੋਈ ਸਹੂਲਤ ਨਹੀਂ ਮਿਲੀ। ਉਹ 40 ਸਾਲ ਤੋਂ ਇਨਸਾਫ ਉਡੀਕਦਾ ਉਡੀਕਦਾ ਇਸ ਦੁਨੀਆ ਤੋਂ ਚਲੇ ਗਿਆ। ਇਹ ਵੀ ਜੋਧਪੁਰੀ ਸੀ। ਇਹਦਾ ਵੀ ਸਰਟੀਫਿਕੇਟ, ਮਰਗ ਦਾ ਸਰਟੀਫਿਕੇਟ ਵੀ ਮੇਰੇ ਕੋਲ ਹੈਗਾ ਜੀ। ਇਹਦਾ ਬੇਟਾ ਵਾ ਸਰਦਾਰ ਦਲੀਪ ਸਿੰਘ ਜੰਮੂ ਤੋਂ, ਨਾ ਇਹਨਾਂ ਨੂੰ ਮਿਲਿਆ ਤੇ ਨਾ ਕੋਈ ਸਹੂਲਤ ਮਿਲੀ। ਆਹ ਦਾਰਾ ਸਿੰਘ ਸਪੁੱਤਰ ਰੁਲਦਾ ਸਿੰਘ, ਪਿੰਡ ਦਾਬਾ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਤਿੰਨ ਬੰਦਿਆਂ ਦੇ ਮੇਰੇ ਕੋਲ ਕਾਗਜ਼ ਨੇ। ਔਰ 40 ਸਾਲ ਹੋ ਗਏ ਨੇ ਕੇਸ ਲੜਦਿਆਂ, ਜੋਧਪੁਰ ਤੋਂ ਛੁੱਟ ਕੇ ਆਏ, ਨਾ ਕਿਸੇ ਨੇ ਮਦਦ ਕੀਤੀ, ਨਾ ਕਿਸੇ ਨੇ ਇਹਨਾਂ ਦਾ ਹਾਲ ਚਾਲ ਪੁੱਛਿਆ। ਔਰ ਭਗਵੰਤ ਸਿੰਘ ਦਾ ਜਿਹੜਾ ਲੜਕਾ ਦੇ ਦਿਮਾਗ 'ਚ ਸੱਟ ਲੱਗੀ, ਉਹ ਦਵਾਈ ਜੋਗੇ ਵੀ ਤੇ ਕੋਈ ਪੈਸੇ ਨਹੀਂ, ਤਰਲੇ ਲੈ ਰਿਹਾ ਔਰ ਐਪਲੀਕੇਸ਼ਨ ਲਿਖਣ ਜੋਗੇ ਵੀ ਨਹੀਂ ਹੈ। ਮੈਂ ਆਪ ਜਾ ਕੇ ਉਹਨਾਂ ਦੇ ਘਰਾਂ ਦੇ ਹਾਲਾਤ ਵੇਖੇ ਨੇ। ਔਰ ਮੈਂ ਖੁਦ 1999 ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੇਸ ਕੀਤਾ। 1999 ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਇਕੱਲੇ ਨੇ ਕੇਸ ਕੀਤਾ। ਉਹਦੇ ਵਿੱਚ ਮੈਂ ਦੋ ਧਿਰਾਂ ਬਣਾਈਆਂ ਸੀ, ਪੰਜਾਬ ਸਰਕਾਰ ਤੇ ਸ਼੍ਰੋਮਣੀ ਕਮੇਟੀ। 1999 ਵਿੱਚ ਮੈਂ ਕੇਸ ਕੀਤਾ, 2003 ਵਿੱਚ ਕੇਸ ਐਡਮਿਟ ਹੋਇਆ। 2005 ਵਿੱਚ ਸ਼੍ਰੋਮਣੀ ਕਮੇਟੀ ਨੇ ਮਤਾ ਪਾਇਆ ਕਿ ਇਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਜਿਹੜੇ ਜੋਧਪੁਰ ਜੇਲ੍ਹ ਕੱਟੇ ਉਹਨਾਂ ਸਰਵਿਸਾਂ ਦੇਵਾਂਗੇ, ਉਹ ਵੀ ਨਹੀਂ ਮਿਲੀ। ਔਰ ਤੀਸਰੀ ਧਿਰ ਹਾਈ ਕੋਰਟ ਨੇ ਖੁਦ ਬਣਾਈ, ਸੈਂਟਰ ਗੌਰਮੈਂਟ, ਕਿਉਂਕਿ ਜਦੋਂ ਮੇਰੇ ਵਾਲੇ ਕੇਸ ਦੀ ਸੁਣਵਾਈ ਹੋਈ, ਉਦੋਂ ਜੱਜ ਸਾਹਿਬ ਨੇ ਮੇਰੇ ਵਕੀਲ ਨੂੰ ਪੁੱਛਿਆ ਸੀ ਕਿ ਇਹਨਾਂ ਨੂੰ ਅਰੈਸਟ ਕਿਹਨੇ ਕੀਤਾ? ਕਹਿੰਦੇ ਜੀ ਸੈਂਟਰ ਦੀ ਆਰਮੀ ਨੇ। ਤੇ ਸੈਂਟਰ ਨੂੰ ਧਿਰ ਬਣਾਇਆ। ਆ ਜੀ, ਇਹਦੇ ਸੈਂਟਰ ਗੌਰਮੈਂਟ ਨੂੰ ਤੀਜੀ ਧਿਰ ਬਣਾਇਆ, ਹੱਥ ਨਾਲ ਲਿਖਿਆ ਹੋਇਆ ਵਾ। ਔਰ ਮੈਨੂੰ 24-25 ਸਾਲ ਹੋ ਗਏ ਕੇਸ ਲੜਦੇ ਨੂੰ। ਜਦੋਂ 325 ਬੰਦੇ ਮੇਰੇ ਨਾਲ ਜੁੜੇ ਤੇ ਉਹ ਕੇਸ ਪਿਛਲੇ ਸਾਲ 2023 ਵਿੱਚ ਕੇਸ ਡਿਸਮਿਸ ਹੋ ਗਿਆ। ਇਸ ਸਬੰਧ 'ਚ ਕਈ ਵਾਰੀ ਮੈਨੂੰ ਵੀ ਸੱਦਿਆ, ਮੇਰੇ ਨਾਲ ਵੀ ਗੱਲਬਾਤ ਹੋਈ। ਔਰ ਅੱਜ 40 ਸਾਲ ਹੋ ਗਏ ਆ ਹਰਮੰਦਰ ਸਾਹਿਬ ਤੇ ਅਟੈਕ ਹੋਏ ਨੇ ਤੇ 325 ਬੰਦਿਆਂ ਦੇ ਵਿੱਚੋਂ ਬਾਹਲੇ ਪਰਿਵਾਰ ਜਿਹੜੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਤੇ ਕੁਛ ਰਹਿ ਗਏ ਤੇ ਅੱਜ ਤੱਕ ਇਨਸਾਫ ਨਹੀਂ ਮਿਲਿਆ। ਹੁਣ ਮੈਂ ਇੱਕ ਮੰਗ ਪੱਤਰ ਮੁੱਖ ਮੰਤਰੀ ਪੰਜਾਬ ਨੂੰ ਇਸ ਸੰਬੰਧ ਵਿੱਚ ਦੇਣਾ ਔਰ ਇਸ ਜੋਧਪੁਰੀਆਂ ਦੇ ਜਿੰਨੇ ਵੀ ਕੇਸ ਆ, ਜਿੰਨੇ ਜੋਧਪੁਰੀਆਂ ਦੇ, ਉਹਨਾਂ ਦੇ ਕੇਸ ਦੀ, ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਉਹਨਾਂ ਦੀ ਅਗਵਾਈ ਮੈਂ ਖੁਦ ਕਰੂੰਗਾ। ਜਿਹੜੇ ਪਹਿਲੋਂ ਕਰਦੇ ਰਹੇ ਨੇ, ਉਹ ਸਾਰੇ ਕਰੋੜਾਂਪਤੀ ਦੇ ਵਿੱਚ ਆ, ਕਿਸੇ ਕੋਲ ਕਿੰਨੀਆਂ ਬੱਸਾਂ ਵਾ, ਬਹੁਤ ਕੁਛ ਆ ਸਰਕਾਰ ਦੇ ਖਾਤੇ ਵਿੱਚ। ਜੋਧਪੁਰੀਆਂ ਨੂੰ ਦੁਕਾਨਾਂ ਦਿੱਤੀਆਂ, ਪਤਾ ਕਰ ਲਿਓ, ਕੁਛ ਚੰਦ ਬੰਦਿਆਂ ਨੂੰ। ਪਰਮਿਟ ਦਿੱਤੇ ਚੰਦ ਬੰਦਿਆਂ ਨੂੰ। ਤੇ ਪੰਜਾਬ ਸਰਕਾਰ ਤੇ ਸੈਂਟਰ ਗੌਰਮੈਂਟ ਨੇ ਜੋ ਪੈਸੇ ਦਿੱਤੇ ਆ, ਜੋ ਸਹੂਲਤਾਂ ਦਿੱਤੀਆਂ ਵਾ, 2018 ਦੇ ਵਿੱਚ ਇਹਨਾਂ ਨੂੰ 15-15 ਲੱਖ ਜੋ ਵੀ ਮਿਲਿਆ ਵਾ, ਉਹ ਵੀ ਚੰਦ ਬੰਦਿਆਂ ਨੂੰ। ਔਰ ਇਹਨਾਂ ਦੇ ਕੇਸ ਦੀ ਪੈਰਵੀ ਐਸਜੀਪੀਸੀ ਨੇ ਕੀਤੀ, ਮੇਰੇ ਕੇਸ ਦੀ ਤੇ ਪੈਰਵੀ ਵੀ ਨਹੀਂ ਕੀਤੀ। ਤੇ ਮੇਰੇ ਮਗਰ ਹੀ ਕੇਸ ਲਾ ਕੇ ਤੇ ਮੈਨੂੰ ਵੀ ਲੈ ਡੁੱਬੇ ਨਾਲ, ਮੈਂ ਵੀ ਹੁਣ ਬਹਿ ਗਿਆ। ਮੈਂ ਤੇ ਇੱਕ ਐਸਸੀ ਪਰਿਵਾਰ ਦੇ ਨਾਲ ਸੰਬੰਧਿਤ ਵਾਂ। ਜਿੰਨੇ ਮੈਂ ਪ੍ਰੋਗਰਾਮ ਕਰਦਾ ਰਿਹਾ, ਜਿੰਨਾ ਕੰਮ ਕਰਦਾ ਰਿਹਾ, ਉਹ ਸਾਰੇ ਮੈਂ ਕੇਸ ਤੇ ਲਾ ਛੱਡੇ। ਅੱਜ 24 ਸਾਲ ਲੜਦੇ ਨੂੰ ਹੋ ਗਿਆ ਤੇ ਅੱਜ ਇਹ ਸਾਲ ਹੋ ਗਿਆ ਮੈਨੂੰ ਮੂੰਹ ਵੱਲ ਵੇਂਹਦੇ ਨੂੰ, ਮੈਨੂੰ ਇਨਸਾਫ ਨਹੀਂ ਮਿਲਿਆ। ਭਾਵੇਂ ਪ੍ਰੈਸ ਵਾਲੇ ਕਹਿ ਦਿੰਦੇ ਕਿ ਤੂੰ ਕੋਰਟ ਦੇ ਨਾਲ ਗੱਲ ਕਰਦਾ ਜਾਂ ਕੋਰਟ ਦੇ ਬਰਖਲਾਫ ਜਾਨਾ, ਤੇਰੇ ਤੇ ਕਾਰਵਾਈ ਹੋਊਗੀ, ਪਰ ਐਸੀ ਗੱਲ ਨਹੀਂ ਹੈ, ਇਨਸਾਫ ਕਿਤੇ ਨਾ ਕਿਤੇ ਹੈ। ਮੈਂ ਇੱਕ ਵਾਰੀ ਕੋਰਟ 'ਚ ਵੀ ਗਿਆ, ਪੁਲਿਸ ਨੇ ਅਰੈਸਟ ਵੀ ਕੀਤਾ, ਪਰ ਸੱਚਾਈ ਕਦੀ ਮਰਦੀ ਨਹੀਂ ਹੁੰਦੀ। ਔਰ ਮੈਨੂੰ ਹੈਰਾਨਗੀ ਦੀ ਗੱਲ ਆ ਕਿ 1984 ਦੇ ਨਾਂ ਤੇ ਕਈਆਂ ਨੇ ਲੱਖਾਂ ਕਰੋੜਾਂ ਰੁਪਇਆ ਇਕੱਠਾ ਕੀਤਾ ਤੇ ਸਿਰਫ ਜੋਧਪੁਰੀਏ ਇੰਨੇ ਮਾੜੇ ਹੋ ਗਏ ਜਿਨ੍ਹਾਂ ਵਾਸਤੇ ਕੋਈ ਸਹੂਲਤ ਨਹੀਂ। ਆਹ ਦੋ ਭਰਾ ਨੇ, ਜਿਹਦੇ ਨਾਲ ਨਵਜੋਤ ਸਿੰਘ ਸਿੱਧੂ ਦੀ ਫੋਟੋ ਆ। ਇਹ ਬਰਗਾੜੀ ਕਾਂਡ ਦੇ ਵਿੱਚ ਜਿਹੜੇ ਜਦੋਂ ਸਿੰਘ ਸ਼ਹੀਦ ਹੋਏ ਸੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਲੈਂਦੇ ਸੀ ਰੌਲਾ ਪਾਉਂਦੇ ਜਿਹੜੇ ਵਿਰੋਧੀ ਧਿਰ, ਇਹਨਾਂ ਦੋਨਾਂ ਭਰਾਵਾਂ ਨੂੰ 15-15 ਲੱਖ ਰੁਪਏ ਦਿੱਤਾ ਗਿਆ। ਕੰਗਣਾ ਰਣੌਤ ਨੂੰ ਚਪੇੜ ਮਾਰਨ ਵਾਲੀ ਕੁੜੀ ਨੂੰ ਪੈਸੇ ਦਿੱਤੇ ਗਏ। ਔਰ ਸਾਡੇ ਸਿਮਰਨਜੀਤ ਸਿੰਘ ਮਾਨ, ਆਹ ਵੇਖੋ, ਜਿਨ੍ਹਾਂ ਕੋਲ ਕਰੋੜਾਂ ਰੁਪਈਆ ਆਇਆ, ਕਰੋੜਾਂ ਹੀ। ਔਰ ਇਹ ਨਜ਼ਦੀਕੀ ਹੈ ਰਾਹੁਲ ਗਾਂਧੀ ਦੇ। ਇਹਨਾਂ ਦੇ ਲੈਟਰ ਪੈਡ ਚੱਲਦੇ ਬਾਹਰ ਪੱਕੇ ਹੋਣ ਵਾਸਤੇ। ਇਹਨਾਂ ਨੂੰ ਕਰੋੜਾਂ ਰੁਪਈਆ ਵਿਦੇਸ਼ਾਂ ਵਿੱਚ ਬੈਠੀ ਸੰਗਤ ਨੇ ਦੇਤਾ। ਕੀ ਜੋਧਪੁਰੀਏ ਇੰਨੇ ਮਾੜੇ ਨੇ? ਫਿਰ ਮੈਂ ਤੇ ਇੱਕ ਗੱਲ ਕਹੂੰਗਾ ਕਿ ਜੀ ਇਹ ਧਰਮ ਦੇ ਨਾਂ ਤੇ ਵੀ ਸਿਆਸਤ ਕਰਦੇ ਨੇ, ਸਾਰੇ ਲੋਕ ਸਿਆਸਤ ਕਰਦੇ ਨੇ। ਇਹਦਾ ਦੂਜਾ ਪੱਖ ਵੇਖ ਲਈਏ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੀਤ ਪ੍ਰਧਾਨ ਆ ਐਸਸੀ ਵਿੰਗ ਦਾ। ਔਰ ਮੈਂ ਬਾਦਲ ਸਾਹਿਬ ਦੀ ਦੱਸਾਂ ਹੁਣ ਤੁਹਾਨੂੰ ਕਿ ਬਾਦਲ ਸਾਹਿਬ ਨੇ ਨੌਕਰੀਆਂ ਵੀ ਦਿੱਤੀਆਂ। ਹਾਲਾਂਕਿ ਬਾਦਲ ਸਾਹਿਬ ਤੱਕ ਅਸਲੀ ਗੱਲ ਜਾਂਦੀ ਨਹੀਂ, ਸਾਡੇ ਜੋਧਪੁਰੀਆਂ ਦੇ ਕੇਸ ਵੀ ਲੜੇ। ਬਾਦਲ ਸਾਹਿਬ ਨੇ ਹਰ ਇੱਕ ਪ੍ਰਕਾਰ ਦੀ ਮਦਦ ਕੀਤੀ ਆ, ਚਾਹੇ ਅੱਜ ਜੋਧਪੁਰੀਏ ਵੀ ਪਾਸਾ ਵੱਟ ਗਏ ਨੇ। ਵਿਰੋਧੀ ਧਿਰ ਵਾਂਗੂ ਜਿਹੜਾ ਵਿਰੋਧੀ ਧੜਾ ਸੀ, ਜਿੱਦਾਂ ਜਗੀਰ ਕੌਰ ਹੋਣਾਂ ਦਾ, ਇਸੇ ਤਰ੍ਹਾਂ ਜੋਧਪੁਰੀਆਂ ਨੇ ਵੀ ਕੀਤਾ ਕਿ ਪਹਿਲੋਂ ਬਾਦਲ ਸਾਹਿਬ ਕੋਲ ਜਾ ਜਾ ਕੇ ਕੰਮ ਕਰਵਾਉਂਦੇ ਰਹੇ ਤੇ ਅੱਜ ਭਗੌੜੇ ਹੋ ਗਏ ਵੀ। ਕਦੀ ਆਮ ਦੀ ਝੋਲੀ 'ਚ ਪੈ ਜਾਂਦੇ, ਕਦੀ ਕਾਂਗਰਸ ਦੀ ਝੋਲੀ 'ਚ ਪਾ ਦਿੰਦੇ, ਕਦੀ ਬੀਜੇਪੀ ਦੀ ਝੋਲੀ 'ਚ ਪੈ ਜਾਂਦੇ ਆ। ਕਹਿੰਦੇ ਕਿ ਜਿਹੜਾ ਬੇਗਾਨਾ ਥਾਂ ਥਾਂ ਤੁਰੇ ਫਿਰਦਾ, ਉਹਨੂੰ ਕਿਤੇ ਢੋਈ ਨਹੀਂ ਮਿਲਦੀ, ਚਾਵਾਂ ਚੁੱਲ੍ਹਿਆਂ ਵਾਂਗੂ। ਪਰ ਇਹਨਾਂ ਲੋਕਾਂ ਦੇ ਕਰਕੇ ਮੇਰਾ ਖੁਦ ਦਾ ਨੁਕਸਾਨ ਹੋਇਆ। ਮੈਂ 24 ਸਾਲ ਕੇਸ ਲੜਿਆ ਤੇ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਹੁਣ ਜਿਹੜੇ 325 ਬੰਦਿਆਂ ਨੂੰ ਪੈਸੇ ਨਹੀਂ ਮਿਲੇ, ਇਹਨਾਂ ਦੇ ਮੁੱਦਿਆਂ ਨੂੰ ਲੈ ਕੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ, ਅਪੀਲ ਕਰਨਾ ਚਾਹੁੰਦਾ ਕਿ ਜੋ ਦੂਜਿਆਂ ਨੂੰ ਦਿੱਤਾ, ਇਹਨਾਂ ਨੂੰ ਵੀ ਦਿਓ, ਨਹੀਂ ਤੇ ਮੈਨੂੰ ਦੁਬਾਰਾ ਸੰਘਰਸ਼ ਸ਼ੁਰੂ ਕਰਨਾ ਪੈਣਾ, ਕਿਉਂਕਿ ਪਹਿਲੋਂ ਵੀ ਮੈਂ ਧਰਨਿਆਂ ਤੇ ਬਹਿੰਦਾ ਰਿਹਾ।
ਤੇ ਮੈਨੂੰ ਮਜਬੂਰ ਨਾ ਕਰੋ। ਮੈਂ ਫੇਰ ਸੰਘਰਸ਼ ਕਰੂੰਗਾ, ਧਰਨੇ ਤੇ ਬੈਠੂੰਗਾ। ਤੇ ਨਾਲੇ ਮੈਂ ਇੱਕ ਗੱਲ ਬੜੀ ਵਧੀਆ ਵੇਖੀ ਹੈ, ਜੇ ਕੋਈ ਬੰਦਾ ਮਰ ਜਾਵੇ ਨਾ, ਉਹਨੂੰ ਸਰਕਾਰ ਪੈਸੇ ਵੀ ਦਿੰਦੀ ਤੇ ਪਰਿਵਾਰ ਨੂੰ ਨੌਕਰੀਆਂ ਵੀ ਦਿੰਦੀ। ਇਹ ਕੰਮ ਵਧੀਆ ਨਹੀਂ ਹੈ? ਮੈਂ ਤੇ ਫਿਰ ਕਹਿੰਦਾ ਕਿ ਜਿਹੜੇ ਮਾੜੇ ਬੰਦੇ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ, ਇੱਕ ਜਣਾ ਜਾ ਕੇ ਖੁਦਕੁਸ਼ੀ ਕਰ ਲਿਆ ਕਰੇ, ਫਿਰ ਨਾਲੇ ਨੌਕਰੀ ਮਿਲੂ, ਨਾਲੇ ਪੈਸੇ ਮਿਲੂ, ਠੀਕ ਨਹੀਂ? ਬੜੀ ਵਾਰੀ ਮਿੰਨਤਾਂ ਤਰਲੇ ਕੀਤੇ ਆ, ਪਰ ਕਿਸੇ ਪਾਸੇ ਸੁਣਵਾਈ ਨਹੀਂ ਹੋਣ ਡਈ। ਤੇ ਜਿਹੜੇ ਪ੍ਰੈਸ ਵਾਲੇ ਵੀਰ ਕਹਿੰਦੇ ਕਿ ਨਹੀਂ ਜੀ, ਜੇ ਅਦਾਲਤ ਸਰਕਾਰ ਦੇ ਵਿਰੁੱਧ ਆ, ਅਸੀਂ ਕੋਈ ਗੱਲ ਨਹੀਂ ਕਰਨੀ, ਸਾਡੇ ਤੇ ਕਾਰਵਾਈ ਹੋਊਗੀ। ਕਾਹਦੀ ਕਾਰਵਾਈ ਹੋਊਗੀ ਭਾਈ? ਮੀਡੀਆ ਦਾ ਵੀ ਫਰਜ਼ ਬਣਦਾ ਕਿ ਸੱਚੇ ਬੰਦੇ ਦਾ ਸਾਥ ਦੇਣਾ, ਸੱਚ ਦੀ ਆਵਾਜ਼ ਨੂੰ ਬੁਲੰਦ ਕਰਨਾ, ਸਰਕਾਰਾਂ ਤੱਕ ਪਹੁੰਚਾਉਣਾ ਜਿੱਥੇ ਕੋਈ ਧੱਕੇਸ਼ਾਹੀ ਹੁੰਦੀ ਹੈ। ਜੇ ਮੀਡੀਆ ਹੀ ਕੋਰਟ ਦਾ ਨਾਂ ਸੁਣ ਕੇ, ਅਦਾਲਤਾਂ ਦਾ ਨਾਂ ਸੁਣ ਕੇ, ਸਰਕਾਰ ਦਾ ਨਾਂ ਸੁਣ ਕੇ ਤੇ ਭੱਜ ਜਾਵੇ, ਕੰਨਾਂ 'ਚ ਰੂੰ ਲੈ ਲੇ, ਮੁੜ ਕੇ ਗੱਲ ਹੀ ਨਾ ਕਿਸੇ ਦੀ ਸੁਣੇ, ਤੇ ਐਸੇ ਮੀਡੀਆ ਨੂੰ ਕੀ ਕਰਨਾ? ਫਿਰ ਸੋਸ਼ਲ ਮੀਡੀਆ ਵਧੀਆ ਨਹੀਂ। ਮੈਂ ਸੋਮਵਾਰ ਨੂੰ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਦਵਾਂਗਾ ਤੇ ਮੈਂ ਮੁੜ 325 ਬੰਦਿਆਂ ਦੀ ਜਿਹੜੀ ਅਗਵਾਈ ਕਰੂੰਗਾ, ਇਹਨਾਂ ਨੂੰ ਨਾਲ ਲੈ ਕੇ। ਨਾਲ ਤੇ ਇਹਨਾਂ ਵਿਚਾਰਿਆਂ ਨੇ ਕਿੱਥੇ ਆਉਣਾ, ਘਰ ਦੀ ਰੋਟੀ ਤੇ ਬਣਦੀ ਨਹੀਂ, ਕਈ ਤੇ ਇੱਕ ਐਪਲੀਕੇਸ਼ਨ ਟਾਈਪ ਕਰਨ ਵਾਸਤੇ ਇਹਨਾਂ ਕੋਲ ਪੈਸੇ ਨਹੀਂ ਹੈ, ਤੇ ਕਿੱਥੋਂ ਮੇਰੇ ਨਾਲ ਆਣ ਕੇ ਬੈਠਣਗੇ ਸੰਘਰਸ਼ ਤੇ? ਇਹਨਾਂ ਦਾ ਰਿਕਾਰਡ ਮੇਰੇ ਕੋਲ ਹੈਗਾ ਔਰ ਮੈਂ ਇਸ ਸੰਘਰਸ਼ ਨੂੰ ਫਿਰ ਦੁਬਾਰਾ ਤੋਂ ਸ਼ੁਰੂ ਕਰ ਰਿਹਾ। ਔਰ ਜਿੰਨਾ ਚਿਰ 325 ਬੰਦਿਆਂ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਮੈਂ ਸੰਘਰਸ਼ ਕਰੂੰਗਾ। ਔਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਸਹਿਯੋਗ ਦੇ ਨਾਲ ਇਸ ਜਿਹੜੇ ਸੰਘਰਸ਼ ਨੂੰ ਮੈਂ ਨੇਪਰੇ ਚੜ੍ਹਾਵਾਂਗਾ, ਕਿਉਂਕਿ ਮੈਂ ਖੁਦ ਅਕਾਲੀ ਦਲ ਦੇ ਨਾਲ ਜੁੜਿਆ।
ਕਈਆਂ ਦੀ ਬਾਂਹ ਅਕਾਲੀ ਦਲ ਨੇ, ਸ਼੍ਰੋਮਣੀ ਕਮੇਟੀ ਨੇ ਫੜੀ ਹੈ। ਔਰ ਮੈਂ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਬੱਚਿਆਂ ਨੂੰ ਨਹੀਂ ਨੌਕਰੀਆਂ ਮਿਲੀਆਂ ਜਾਂ ਜਿਹੜੇ ਜੋਧਪੁਰੀ ਸਿੰਘ ਰਹਿੰਦੇ ਨੇ, ਉਹਨਾਂ ਦਾ ਧਿਆਨ ਰੱਖਿਆ ਜਾਏ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਜੋਧਪੁਰੀਆਂ ਨੂੰ ਜਿਹੜੀ ਬਣਦੀ ਹੈ ਜਿਹੜੀ ਸਹੂਲਤ ਦਿੱਤੀ ਜਾਵੇ, ਉਹਨਾਂ ਨਾਲ ਇਨਸਾਫ ਕੀਤਾ ਜਾਵੇ। ਔਰ ਜਿਹੜੀ ਸਰਕਾਰ ਦੀ ਗੱਲ ਹੈ, ਉਹ ਅਸੀਂ ਸਰਕਾਰ ਨਾਲ ਸੰਘਰਸ਼ ਜਿਹੜਾ ਵਾ ਉਹ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।